ਵੀਰ ਜੀ, ਜਦੋਂ ਦਾ ਇਹ ਕੰਮ ਸ਼ੁਰੂ ਹੋਇਆ ਨਾ ਜੀ, ਇਲਾਕੇ ਨੇ ਇੱਥੇ ਆਪਣੀਆਂ ਜੇਸੀਬੀਆਂ ਲਾ ਕੇ, ਆਪਣੇ ਲੋਕ ਲਾ ਕੇ, ਜਗਮੀਤ ਜੀ ਨੇ ਇੱਥੇ ਆਣ ਕੇ ਘੱਟ ਤੋਂ ਘੱਟ ਹਰ ਥਾਂ ਤੇ 20-25 ਹਜ਼ਾਰ ਦਾ ਦਿੱਤਾ ਸਾਨੂੰ, 20-2500 ਲੀਟਰ ਤੇਲ, ਤਾਂ ਸਾਡਾ ਕੰਮ ਚੱਲਿਆ ਜੀ।
ਚਲੋ ਉਹ ਮੇਰਾ ਮਤਲਬ ਯਾਰ, ਚਲੋ ਚਲੋ, ਸੋ ਮੈਂ ਉਹੀ ਕਹਿ ਰਿਹਾ ਨਾ, ਹੁਣ ਤੇਲ ਹੋਰ, ਚਲੋ ਹੋਰ ਹਲੇ ਤਾਂ ਹੋਰ ਲੱਗਣਾ ਹੈ।
ਇਹਨਾਂ ਨੇ ਤਾਂ ਸਾਨੂੰ ਆਣ ਕੇ ਪੁੱਛਿਆ ਵੀ ਨਹੀਂ ਜੀ ਕਿਸੇ ਨੇ ਮਤਰਈ ਨਾਲ ਨੂੰ ਛੱਡ ਦੂਗਾ
ਨਹੀਂ, ਹੋਰ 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 ਤੇਲ ਕਿੰਨਾ ਭੇਜੀਏ?
ਤੇਲ ਵੀ ਸਾਨੂੰ ਜੇਪੀਸੀ ਦੇ ਖਰਚੇ ਵੀ ਚਾਹੀਦੇ ਨੇ ਜੀ।
ਤੇਲ।
ਤੁਸੀਂ ਐਂ ਕਰੋ, ਇੱਕ ਮਿੰਟ, ਐਂ ਕਰੋ, ਇੱਕ ਮਿੰਟ, ਆਹ ਲੱਖ ਰੁਪਇਆ ਮੇਰੇ ਕੋਲੋਂ ਲੈ ਲਓ, ਪਲੱਸ 2000 ਲੀਟਰ ਚਾਹੀਦਾ ਜਾਂ 3000 ਲੀਟਰ ਡੀਜ਼ਲ ਚਾਹੀਦਾ, ਮੈਂ ਅੱਜ ਸ਼ਾਮ ਤੱਕ ਇਹਨਾਂ ਕੋਲੇ ਆ ਜਾਊਂ।
ਜੀ, ਇੱਕ ਹਫ਼ਤਾ ਹੋ ਗਿਆ ਸਾਨੂੰ ਲੱਗਿਆ ਨੂੰ, ਇੱਕ ਹਫ਼ਤਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ। ਉਹ ਤਾਂ ਜਦੋਂ ਸੁੱਕ ਗਿਆ ਜੀ, ਮੇਰਾ ਮਤਲਬ ਇੱਕ ਮਹੀਨੇ ਬਾਅਦ ਆਪਾਂ ਪੂਰੀ ਟੀਮ ਪੰਜਾਬ ਦੀ ਲਾ ਦਾਂਗੇ।
ਹਾਂਜੀ। ਜੀ।
ਹੁਣ ਮੈਂ ਤੁਹਾਡੇ ਵਾਸਤੇ ਤੁਹਾਨੂੰ ਆ ਲੈ, ਇੱਕ ਤਾਂ ਲੱਖ ਰੁਪਇਆ ਲਓ, ਪਲੱਸ ਡੀਜ਼ਲ ਦੱਸੋ ਕਿੰਨਾ ਚਾਹੀਦਾ?
ਜੀ। ਸਰ, ਜਿੰਨੀ ਤੁਸੀਂ ਸਾਡੇ ਲਈ ਤੇ ਇੰਨਾ ਹੀ ਬੜਾ ਹੈ, ਤੁਸੀਂ ਆ ਕੇ ਸਾਡੀ
ਜਿੰਨੀ ਮਦਦ ਕਰਦੇ ਸਾਨੂੰ ਤਾਂ।
ਉਹ ਨਹੀਂ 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 ਯਾਰ, ਆਪਾਂ ਫੜ ਨਹੀਂ, ਡੀਜ਼ਲ ਕਿੰਨਾ ਚਾਹੀਦਾ?
ਦੁੱਖ ਚ ਆ ਕੇ ਖਲੋਤੇ ਹੋ, ਦੁੱਖ ਚ ਆ ਕੇ ਦੁੱਖ ਘਟਦਾ ਹੈ।
ਡੀਜ਼ਲ ਕਿੰਨਾ ਚਾਹੀਦਾ?
ਡੀਜ਼ਲ ਦੱਸ ਦਿਓ।
ਤੁਹਾਡੀ ਕਿਰਪਾ ਹੀ ਜਿੰਨਾ ਕਰ
2000 ਲੀਟਰ, 2000 ਲੀਟਰ ਮੈਂ ਤੁਹਾਨੂੰ ਡੀਜ਼ਲ ਪਹੁੰਚਾ ਦੂੰ।
2000 ਕਰ ਦਿਓ ਜੀ। ਹਾਂ ਜੀ,
ਸਰ ਪਹਿਲਾਂ।
ਆ ਲੱਖ ਰੁਪਇਆ ਤੇ ਲੱਖ ਉਧਰ ਦੇ ਦਾਂਗੇ ਆਪਾਂ, ਤੇ 3000 ਲੀਟਰ ਉਧਰ ਦੇ ਦਾਂਗੇ।
ਧੰਨਵਾਦ ਜੀ ਬਹੁਤ ਬਹੁਤ, ਪਰ ਸਾਨੂੰ ਨਾ ਇਹਦਾ ਹੱਲ ਤਾਂ ਹੀ ਹੈ।
ਐਂ ਕਰ, ਇਹਨਾਂ ਨੂੰ ਦੇ ਦਿਓ ਲੱਖ ਰੁਪਇਆ, ਤੇ ਜਦੋਂ ਤੁਸੀਂ ਸਫਾਈ ਕਰੋਗੇ ਆਪਣਾ ਖੇਤਾਂ ਨੂੰ ਸਫਾਈ ਤੋਂ ਜੋ ਰੇਤਾ ਕੱਢੋਗੇ, ਉਦੋਂ ਡੀਜ਼ਲ ਵੀ ਦਊਂਗਾ ਮੈਂ ਤੁਹਾਨੂੰ, ਤੇ ਤੁਹਾਡੇ ਵਾਸਤੇ ਟਰੈਕਟਰ ਵੀ ਮੰਗਾਵਾਂਗੇ ਸਾਰੇ ਪੰਜਾਬ ਦੇ।
ਹੱਲ ਬਾਦਲ ਸਾਹਿਬ ਇੱਥੇ ਨਾ ਪਿੱਛੇ ਪੁਲ ਹੈ ਹਰਚੰਦਪੁਰੇ, ਆਹ ਕੱਲ ਇੱਥੇ ਹਰਵਿੰਦਰ ਪੱਤਰਕਾਰ ਉਹਨਾਂ ਪੁੱਛ ਰਿਹਾ ਸੀ, ਉੱਥੇ ਸਰਕਾਰ ਨੇ ਉਹ ਦਰੇ ਨਹੀਂ ਵਿਹਲੇ ਕਰ ਦਿੱਤੇ। ਜਿਹੜੇ ਚਾਰ ਦਰੇ ਨੇ ਉਸ ਪੁਲ ਦੇ, ਦੋ ਬੰਦ ਨੇ, ਦੋ ਖੁੱਲੇ ਨੇ। ਉਹ ਜਿਹੜਾ ਦੋ ਉਹ ਨਹੀਂ ਖੋਲਣ ਦਿੱਤੇ, ਅੰਦਰੋਂ ਮਿੱਟੀ ਚੁੱਕ ਕੇ ਘੱਗਰ ਦੇ ਵਿੱਚੋਂ ਚੁੱਕ ਕੇ ਬੰਨ ਤੇ ਨਹੀਂ ਲਾਉਣ ਦਿੰਦੇ। ਇਹਦਾ ਮਤਲਬ ਇਹ ਡੋਬਣਾ ਜਾਣ ਕੇ ਸਰਕਾਰਾਂ ਡੋਬਦੀਆਂ ਨੇ ਸਾਨੂੰ।
ਸਾਰੀ ਫਸਲ ਡੁੱਬੀ ਪਈ ਹੈ ਮੀਂਹ ਨਾਲ, ਵੇਖੋ ਸਾਰਾ।
ਮਤਲਬ ਵਿਹਲੇ ਟਾਈਮ ਜੇ ਆਈਓ ਕਣਕ ਵੱਢਣ ਸਾਰ ਸਾਡੇ ਕੋਲ 2 ਮਹੀਨੇ ਟਾਈਮ ਹੁੰਦਾ। ਆਹ ਸਾਰੀ ਜਨਤਾ ਤਿਆਰ ਹੈ, ਅਸੀਂ ਘੱਗਰ ਦੇ ਵਿੱਚੋਂ ਮਿੱਟੀ ਪੱਟ ਲਾਂਗੇ, ਕਿਸੇ ਜ਼ਮੀਨ ਚੋਂ ਨਹੀਂ ਚੁੱਕਦੇ। ਸਾਨੂੰ ਅਥਾਰਟੀ ਦੇ ਦਿਓ ਵੀ ਤੁਸੀਂ ਪਾ ਲਓ, ਤੇਲ ਵੀ ਨਹੀਂ ਮੰਗਦੇ।
ਮੈਂ ਤੁਹਾਨੂੰ ਐਂ ਦੱਸਾਂ, ਮੈਂ ਕਹਿੰਦਾ ਉਹ ਮੈਂ
ਆਹੋ ਕੋਈ ਨਹੀਂ ਆਉਂਦਾ ਜੀ। ਉਦੋਂ ਮੇਰੀ ਗੱਲ ਸੁਣੋ ਜੀ, ਉਦੋਂ ਲੋਕ ਵਿਹਲੇ ਹੁੰਦੇ ਨੇ। ਅੱਜ ਹੁਣ ਸਾਰੇ ਵਿਚਾਰੇ ਸਮਾਨ ਬੰਨ ਕੇ ਡੇਰੇ ਵਾਲੇ ਨਾ ਉੱਚੇ ਥਾਂ ਤੇ ਧਰ ਕੇ ਬੈਠੇ ਨੇ, ਜਾਨ ਮੁੱਠ ਚਾਹੀਏ, ਫਸਲਾਂ ਪੱਕੀਆਂ ਨੇ, ਕੋਈ ਕਿਸੇ ਰੋਟੀ ਨਹੀਂ ਪੱਕ ਰਹੀ। ਇਹਦਾ ਕੁਦਰਤ ਦੀ ਮਿਹਰ ਹੈ ਵੀ ਪਾਣੀ ਥੋੜਾ ਜਿਹਾ ਸਲੋ ਹੋਇਆ।
ਫੇਰ ਰਾਤ ਡਿਊਟੀਆਂ ਦੇਣ ਡਿਆ ਸਰ ਇੱਥੇ ਫੇਰ ਰਾਤ।
ਹਾਂ,
ਬਜ਼ੁਰਗਾਂ ਨੂੰ ਗੱਲ ਕਰਨ ਦਿਓ।
ਹੁਣ ਆਪਾਂ ਐ ਕਰਦੇ ਹਾਂ,
ਸਾਨੂੰ ਥੋੜਾ ਜਿਹਾ
ਉਹ ਦੂਜੇ ਉਧਰਲੇ ਪਾਸੇ ਲੱਗ ਗਿਆ,
ਵੀਰ ਜੀ, ਮੈਂ ਨਾ ਵੇਖੋ ਸਰਦਾਰ
ਹਾਂਜੀ, ਉਧਰ ਅਲੱਗ ਹੈ,
ਉਹ ਲੱਗ
ਜੀ,
ਇਹ ਅਲੱਗ ਪੁਆਇੰਟ ਹੈ।
ਇੱਥੇ ਤੁਹਾਨੂੰ ਐ ਕਰੋ, ਕਿੰਨਾ ਡੀਜ਼ਲ ਮੈਂ ਦੇ ਦਾਂ ਦੱਸੋ? ਇੱਥੇ ਤੁਹਾਨੂੰ ਕਿੰਨੇ ਨਾਲ ਸਰ ਜੂਗਾ ਤੁਹਾਡਾ?
ਸਾਨੂੰ ਇੱਥੇ 1500 ਲੀਟਰ ਡੀਜ਼ਲ ਇਹਨਾਂ ਨੂੰ ਘੱਟੋ ਘੱਟ।
ਤੁਸੀਂ
ਇਹ ਟਰੈਕਟਰ ਚੱਲ ਰਿਹਾ ਨਹੀਂ ਜੋ ਵੇਖ ਲਓ ਤੁਸੀਂ।
ਐ ਕਰੋ, 3000 ਲੀਟਰ ਡੀਜ਼ਲ ਦੇ ਦੇਣਾ ਤੁਹਾਨੂੰ, ਤੇ ਲੱਖ ਰੁਪਇਆ ਤੁਹਾਨੂੰ ਦੇ ਦੇਣਾ, ਆ ਲੱਖ ਰੁਪਇਆ ਤੇ ਲੱਖ ਉਧਰ ਦੇ ਦਾਂਗੇ ਆਪਾਂ, ਤੇ 3000 ਲੀਟਰ ਉਧਰ ਦੇ ਦਾਂਗੇ।
ਅੱਛਾ ਜੀ, ਧੰਨਵਾਦ ਜੀ ਬਹੁਤ ਬਹੁਤ, ਪਰ ਸਾਨੂੰ ਨਾ ਇਹਦਾ ਹੱਲ ਤਾਂ ਹੀ ਹੈ।
ਐ ਕਰ, ਇਹਨਾਂ ਨੂੰ ਦੇ ਦਿਓ ਲੱਖ ਰੁਪਇਆ ਤੇ 3000 ਲੀਟਰ।
ਹੱਲ ਬੋਲੇ ਸੋਨਿਆਲ।
ਤੁਸੀਂ ਐ ਕਰੋ, ਇੱਕ ਮਿੰਟ, 3000 ਲੀਟਰ ਤੁਹਾਡੇ ਮੈਂ ਭੇਜਾ ਦੂੰ ਇਹਨਾਂ ਕੋਲੇ, ਤੁਸੀਂ ਆ ਤੁਹਾਨੂੰ ਉੱਤੇ ਪਹੁੰਚਾ ਦੂੰਗੇ 3000 ਲੀਟਰ।
ਹਾਂ ਬਾ ਇਹ ਤਾਂ ਪਹਿਲਾਂ ਵੀ ਬਹੁਤ ਕਰ ਰਹੇ ਨੇ ਜੀ, ਠੀਕ ਹੈ ਜੀ।
ਯਾਰ ਮੈਂ ਇਹਨਾਂ ਕੋਲੇ ਪਹੁੰਚਾ ਦੂੰਗਾ ਨਾ, ਤੇ ਕੱਲ ਜਾਂ ਪਰਸੋਂ ਤੱਕ ਤੁਹਾਡਾ ਡੀਜ਼ਲ ਆ ਜਾਊ।
ਹਾਂਜੀ, ਠੀਕ ਹੈ ਜੀ। ਪਰ ਇਹ ਨਾ ਅਗਲੇ ਸਾਲ ਸਾਨੂੰ ਨਾ ਪੈਲੀਆਂ ਵਿਹਲੀਆਂ ਹੋਣ ਤੇ
ਪਹਿਲੇ ਹੀ ਸੋਚਦਾ ਉਦਾਂ ਦੀ ਪੰਪ ਤੋਂ ਜਿੰਨਾ
ਆਪਾਂ ਪੰਪ ਤੇ ਹੀ ਟ੍ਰਾਂਸਫਰ ਕਰ ਦਾਂਗੇ ਪੈਸੇ,
ਸਾਡੀ ਮਦਦ ਕਰੋ।
ਮੈਂ ਤੁਹਾਨੂੰ ਕੀ ਕਰੂੰਗਾ, ਜਦੋਂ
ਪੰਪ ਤੇ ਟ੍ਰਾਂਸਫਰ ਕਰ ਦਾਂਗੇ ਪੈਸੇ।
1000 ਲੀਟਰ ਤੇਲ।
ਮੈਂ ਘੱਗਰ ਦੇ ਸ਼ਤਰਾਣਾ ਹਲਕੇ 'ਚ ਖੜਾ, ਜਿੱਥੇ ਆਪਣੇ ਆ ਸਾਰੇ ਕਿਸਾਨ ਆਪਣੇ ਆਪ ਵਿਚਾਰਿਆਂ ਦੇ ਸਰਕਾਰ ਤਰਫੋਂ ਕੁਝ ਨਹੀਂ ਹੋਇਆ, ਆ ਬੰਦ ਲਾ ਲਿਆ ਤੇ ਉਹ ਤਗੜਾ ਕਰੀ ਜਾਂਦੇ ਆ ਆਪਣੇ ਆਪ, ਆਪਣੇ ਕੋਲੋਂ ਪੈਸਾ ਇਕੱਠਾ ਕਰਕੇ। ਤੇ ਜੇ ਇਹ ਬੰਦ ਨਾ ਧੱਕਾ ਕਰਦੇ, ਆ ਸਾਰੇ 40 ਪਿੰਡ ਡੁੱਬ ਜਾਣੇ ਸੀ। ਤੇ ਆ ਮੈਨੂੰ ਦੁੱਖ ਹੁੰਦਾ ਜਦੋਂ ਕਹਿੰਦੇ ਕਿ ਆ ਤਾਂ ਪੰਜਾਬੀ ਤਕੜੇ, ਖਾਲਸਾ ਕੌਮ ਤਕੜੀ ਹੈ, ਜਿਹੜੇ ਕਿੰਨੀ ਹਿੰਮਤ ਕੀਤੀ ਹੈ। ਨਹੀਂ ਤਾਂ ਜੇ ਇਹੋ ਜਿਹਾ ਕੁਝ ਕਿਤੇ ਹੋਰ ਹੁੰਦਾ, ਸਾਰਾ ਰੁੜ ਜਾਣਾ ਸੀ।
ਬਾਦਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਨੂੰ ਕੀ ਮਦਦ ਕਰ ਰਹੇ ਹੋ ਤੁਸੀਂ ਪੰਜਾਬ 'ਚ?
ਦੇਖੋ, ਜਿੱਥੇ ਜੋ ਚੀਜ਼ ਦੀ ਲੋੜ ਹੈ, ਮੈਂ ਕਿਹਾ ਕੁਝ ਵੀ ਦੀ ਲੋੜ ਹੈ, ਅਸੀਂ ਹਾਜ਼ਰ ਹਾਂ। ਜਿਵੇਂ ਇਹਨਾਂ ਨੂੰ ਜੋ ਡੀਜ਼ਲ ਦੀ ਲੋੜ ਸੀ, ਅਸੀਂ ਡੀਜ਼ਲ 3000 ਲੀਟਰ ਤੇ ਲੱਖ ਰੁਪਇਆ ਕੈਸ਼ ਤੇ ਡੀਜ਼ਲ ਦੇ ਕੇ ਦੇ ਗਏ। ਬਾਕੀ ਜਿੱਥੇ ਵੀ ਕੋਈ ਲੋੜ ਪਈ, ਆਪਾਂ ਦੇ ਦਾਂਗੇ।
ਬਾਦਲ ਸਾਹਿਬ, ਭਾਖੜਾ ਬਿਆਸ ਯੂਨੀਵਰਸਿਟੀ ਕਹਿ ਰਿਹਾ ਵੀ ਤਿੰਨੋਂ ਸਟੇਟਾਂ ਦੀ ਮਨਜ਼ੂਰੀ ਨਾਲ ਪਾਣੀ ਛੱਡਿਆ।
ਬਾਦਲ ਸਾਹਿਬ, ਬੀਬੀਐਮਬੀ ਕਹਿੰਦੀ ਹੈ ਜੇਕਰ ਸਰਕਾਰ ਨੇ ਸਫਾਈ ਕਰਾਈ ਹੁੰਦੀ, ਇਹ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਸੀ, ਪਰ ਉਹਨਾਂ ਦੀ ਇਹ ਲਾਪਰਵਾਹੀ ਰਹੀ ਹੈ, ਬੀਬੀਐਮਬੀ ਕਹਿ ਰਹੀ ਹੈ।
ਦੇਖੋ, ਸਰਕਾਰ ਤਾਂ ਹੁਣ ਵੀ, ਤੁਸੀਂ ਗੱਲ ਸਮਝੇ ਨਹੀਂ, ਸਰਕਾਰ ਤਾਂ ਹੁਣ ਵੀ ਕਰ ਨਹੀਂ ਰਹੀ ਕੁਛ। ਹੁਣ ਜੇ ਹੁੰਦੀ, ਜੇ ਸਰਕਾਰ ਦੀਆਂ ਜੇਸੀਬੀਆਂ ਆ ਜਾਂਦੀਆਂ ਤੇ ਘੱਟ ਤੋਂ ਘੱਟ ਬੰਨ ਤਾਂ ਲਾ ਲੈਂਦੇ, ਜਾਂ ਤਾਂ ਦੂਜਾ ਸਮਾਨ ਕੁਛ ਨਹੀਂ ਹੈ। ਚਲੋ
ਕਿੰਨੀ ਫਸਲ ਤਬਾਹ ਹੋ ਚੁੱਕੀ ਹੈ ਜੀ?
ਸੀਐਮ ਨੂੰ ਕਿਵੇਂ ਦੇਖਦੇ ਹੋ ਜੀ?
ਕੋਈ ਡੇਟਾ
ਯਾਰ,
ਬੀਐਮਬੀ ਕਹਿ
ਆਇਆ ਤੁਹਾਡੇ ਬਾਦਲ ਸਾਹਿਬ?
ਮੈਂ ਸੀਐਮ,
ਬੀਐਮਬੀ ਕਹਿ ਰਿਹਾ ਹੈ ਕਿ ਤਿੰਨੋਂ ਸਟੇਟਾਂ ਦੀ ਮਨਜ਼ੂਰੀ ਨਾਲ ਪਾਣੀ ਛੱਡਿਆ ਹੈ।
ਕਿੰਨੀ ਜਿਹੜੀ ਫਸਲ ਹੈ ਉਹ ਤਬਾਹ ਹੋ ਚੁੱਕੀ ਹੈ?
ਇਸ ਤੇ ਕੀ ਕਹਿਣਾ?
ਦੇਖੋ, ਮੈਂ ਹੁਣ ਸੀਐਮ ਬਾਰੇ ਕੁਛ ਨਹੀਂ ਗੱਲ ਕਰਨੀ।
ਬੀਐਮਬੀ ਕਹਿ ਰਿਹਾ ਹੈ, ਅੱਜ ਮੀਟਿੰਗ ਹੋਈ ਹੈ, ਤਿੰਨੋਂ
ਕਿੰਨੀ
ਦੇਖੋ,
ਸਟੇਟਾਂ ਨੇ ਪਾਣੀ ਸਹਿਮਤੀ ਨਾਲ ਪਾਣੀ ਛੱਡਿਆ ਹੈ।
ਬੀਬੀਐਮਬੀ ਪਹਿਲੇ ਕੰਟਰੋਲ ਪੰਜਾਬ ਦਾ ਸੀ, ਉਦੋਂ ਅਸੀਂ ਕੰਟਰੋਲ ਕਰਦੇ ਸੀ, ਹੁਣ ਤਾਂ ਸੈਂਟਰ ਲੈ ਗਿਆ ਕੰਟਰੋਲ।
ਬਾਦਲ ਸਾਹਿਬ, ਕਿੰਨੀ ਫਸਲ?